21 ਦਸੰਬਰ ਨੂੰ ਫਗਵਾੜਾ ਵਿਖੇ ਹੋਣ ਜਾ ਰਹੀਆਂ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਅਤੇ ਭਾਜਪਾ ਤੋਂ ਬਾਅਦ ਹੁਣ ਅਕਾਲੀ ਦਲ ਬਾਦਲ ਵੱਲੋਂ ਵੀ 9 ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਇੱਥੇ ਦੱਸ ਦਈਏ ਕਿ ਇਹਨਾਂ ਚੋਣਾਂ ਦੌਰਾਨ ਅਕਾਲੀ ਦਲ ਵੀ ਬੜੇ ਹੀ ਜੋਰਾਂ ਸ਼ੋਰਾਂ ਨਾਲ ਇਸ ਚੋਣ ਮੈਦਾਨ ਵਿੱਚ ਉਤਰੀ ਹੈ। ਸਥਾਨਕ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪਾਰਟੀ ਹਾਈ ਕਮਾਂਡ ਵੱਲੋਂ ਲਗਾਏ ਗਏ ਇੰਚਾਰਜ ਬਲਦੇਵ ਸਿੰਘ ਖਹਿਰਾ ਅਤੇ ਰਣਜੀਤ ਸਿੰਘ ਖੁਰਾਨਾ ਤੋਂ ਇਲਾਵਾ ਹੋਰਨਾਂ ਸੀਨੀਅਰ ਨੇਤਾਵਾਂ ਨੇ ਦੱਸਿਆ ਕਿ ਪਾਰਟੀ ਹਾਈ ਕਮਾਂਡ ਨੇ ਇਸ ਵਾਰ ਇਹਨਾਂ ਚੋਣਾਂ ਵਿੱਚ ਵਾਰਡ ਨੰਬਰ 1 ਤੋਂ ਮੈਡਮ ਸਰਬਜੀਤ ਕੌਰ ਪਤਨੀ ਸੰਜੀਵ ਕੁਮਾਰ, ਵਾਰਡ ਨੰਬਰ 2 ਤੋਂ ਸੁਖਦੇਵ ਸਿੰਘ ਵਾਲੀਆ, ਵਾਰਡ ਨੰਬਰ 9 ਤੋਂ ਕਮਲਜੀਤ ਕੌਰ ਪਤਨੀ ਕੁਲਵਿੰਦਰ ਕਿੰਦਾ, ਵਾਰਡ ਨੰਬਰ 10 ਤੋਂ ਅਵਤਾਰ ਸਿੰਘ ਮੰਗੀ, ਵਾਰਡ ਨੰਬਰ 37 ਤੋਂ ਜਸਵਿੰਦਰ ਕੌਰ ਪਤਨੀ ਬਲਜਿੰਦਰ ਸਿੰਘ ਠੇਕੇਦਾਰ, ਵਾਰਡ ਨੰਬਰ 39 ਤੋਂ ਸਰਬਜੀਤ ਕੌਰ ਪਤਨੀ ਜਸਵਿੰਦਰ ਸਿੰਘ ਭਗਤਪੁਰਾ, ਵਾਰਡ ਨੰਬਰ 40 ਤੋਂ ਪ੍ਰਿਤਪਾਲ ਸਿੰਘ ਮੰਗਾ, ਵਾਰਡ ਨੰਬਰ 42 ਤੋਂ ਕੁਲਵਿੰਦਰ ਕੌਰ ਪਤਨੀ ਚਰਨਜੀਤ ਸਿੰਘ ਚੰਨੀ ਅਤੇ 50 ਨੰਬਰ ਵਾਰਡ ਤੋਂ ਗਿਆਨ ਸਿੰਘ ਚਾਨਾ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ। ਉਨ੍ਹਾਂ ਕਿਹਾ ਕਿ ਜਲਦ ਹੀ ਇਨ੍ਹਾਂ ਚੋਣਾਂ ਨੂੰ ਲੈ ਕੇ ਦੂਸਰੀ ਲਿਸਟ ਵੀ ਜਾਰੀ ਕਰ ਦਿੱਤੀ ਜਾਵੇਗੀ।
ਆਪਾਂ ਸਾਰਿਆਂ ਨੂੰ ਪਤਾ ਹੈ ਕਿ 5 ਸਾਲ ਬਾਅਦ ਇਲੈਕਸ਼ਨ ਆਉਂਦੀ ਹੈ ਤੇ 5 ਸਾਲਾਂ ਬਾਅਦ ਫਿਰ ਦੁਬਾਰਾ ਚੋਣ ਹੁੰਦੀ ਹੈ। ਉਸ ਲੜੀ ਦੇ ਤਹਿਤ ਨਗਰ ਨਿਗਮ ਫਗਵਾੜਾ ਦੀ ਜਿਹੜੀ ਇਲੈਕਸ਼ਨ ਹੈ, ਜਿਹਦੇ ਵਿੱਚ 21 ਤਰੀਕ ਨੂੰ VOTING ਹੋਣੀ ਹੈ, ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ, ਜਿਹਦੇ ਵਿੱਚ ਵਾਧ ਸਾਹਿਬ, ਚੰਦੀ ਸਾਹਿਬ ਤੇ ਖੁਰਾਨਾ ਸਾਹਿਬ ਤੇ ਸਾਰੇ ਜਿੰਨੇ ਸਮੁੱਚੇ ਫਗਵਾੜਾ ਦੀ ਜਿਹੜੀ ਸੀਨੀਅਰ ਲੀਡਰਸ਼ਿਪ, ਉਹਨਾਂ ਨੇ ਬੈਠ ਕੇ ਜੋ ਫੈਸਲਾ ਕੀਤਾ ਹੈ, ਜਿਹਦੇ ਵਿੱਚੋਂ ਜਿੱਦਾਂ ਪਹਿਲਾਂ ਵੀ ਸਮੇਂ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਲੜੀਆਂ ਗਈਆਂ, ਉਹਦੇ ਵਿੱਚੋਂ ਮੋਸਟਲੀ ਜਿਹੜੇ 90% ਜਿਹੜੇ ਕੈਂਡੀਡੇਟ ਨੇ, ਜਿਹੜੀ ਅੱਜ ਦੀ ਲਿਸਟ ਹੈ ਉਹਦੇ ਵਿੱਚੋਂ ਪਹਿਲਾਂ ਵੀ ਐਮਸੀ ਰਹੇ ਨੇ ਤੇ ਅੱਜ ਜਿਹੜਾ ਹੈ ਉਹਨਾਂ ਨੂੰ ਦੁਬਾਰਾ ਫੇਰ ਇੱਥੋਂ ਜਿਹੜਾ ਮੌਕਾ ਦਿੱਤਾ ਗਿਆ। ਕੁਝ ਹੋਰ ਨੇ ਬਾਕੀ ਇਹ ਤੋਂ ਬਾਅਦ ਜਿਹੜਾ ਹੋਰ ਹੈ ਉਹਨਾਂ ਦੇ ਉੱਪਰ ਜਿਹੜੀ ਆ ਉਹ ਡਿਸਕਸ ਹੋ ਰਹੀ ਆ। ਤੇ ਇਹਦੇ ਲਈ ਜਿਹੜੀ ਇਹ ਲਿਸਟ ਹੈ, ਮੈਂ ਉਹਦੇ ਵਿੱਚ ਤੁਹਾਨੂੰ ਨਾਮ ਜਿਹੜਾ ਦੱਸ ਦਿੰਦਾ। ਵਾਰਡ ਨੰਬਰ 1 ਤੋਂ ਮੈਡਮ ਸਰਬਜੀਤ ਕੌਰ ਜੀ ਨੇ ਤੇ ਵਾਰਡ ਨੰਬਰ 2 ਤੋਂ ਸੁਖਦੀਪ ਸਿੰਘ ਬਾਲੀਆ ਜੀ, ਵਾਰਡ ਨੰਬਰ 9 ਤੋਂ ਕਮਲਜੀਤ ਕੌਰ ਜੀ, ਵਾਰਡ ਨੰਬਰ 10 ਤੋਂ ਅਵਤਾਰ ਸਿੰਘ ਮੰਗੀ ਜੀ, ਵਾਰਡ ਨੰਬਰ 37 ਤੋਂ ਜਸਵਿੰਦਰ ਕੌਰ ਜੀ, ਵਾਰਡ ਨੰਬਰ 39 ਤੋਂ ਸਰਬਜੀਤ ਕੌਰ ਜੀ, ਵਾਰਡ ਨੰਬਰ 40 ਤੋਂ ਪ੍ਰਿਤਪਾਲ ਸਿੰਘ ਮੰਗਾ ਜੀ, ਵਾਰਡ ਨੰਬਰ 42 ਤੋਂ ਕੁਲਵਿੰਦਰ ਕੌਰ ਜੀ ਤੇ ਵਾਰਡ ਨੰਬਰ 50 ਤੋਂ ਗਿਆਨ ਸਿੰਘ ਚਾਨਾ ਜੀ। ਇਹ ਜਿਹੜੇ ਕੈਂਡੀਡੇਟ ਨੇ, ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਥੋਂ ਜਿਹੜਾ ਇਹ ਇਲੈਕਸ਼ਨ ਲੜਾਈ ਜਾ ਰਹੀ ਹੈ, ਜਿਨ੍ਹਾਂ ਨੇ ਕਿ ਚੋਣ ਨਿਸ਼ਾਨ ਤੱਕੜੀ ਦੇ ਉੱਤੇ ਇਲੈਕਸ਼ਨ ਲੜਨੀ ਹੈ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਜਿੱਥੇ ਬੇਨਤੀ ਕਰਦੇ ਹਾਂ, ਉੱਥੇ ਹੀ ਸਾਰੇ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਜਿਹੜਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਸਾਰਿਆਂ ਨੇ ਦੇਖਿਆ, ਜੋ ਡਿਵੈਲਪਮੈਂਟ ਹੋਈ ਜਾਂ ਜੋ ਲਾਅ ਐਂਡ ਆਰਡਰ ਉਸ ਵੇਲੇ ਦੀ ਸੀ ਤੇ ਜਾਂ ਜਿਹੜੇ ਪਿਛਲੇ 5 ਸਾਲ ਲੰਘ ਕੇ ਗਏ ਜਾਂ ਹੁਣ ਹੈ, ਉਹ ਫਰਕ ਸਾਰਿਆਂ ਨੂੰ ਪਤਾ ਹੈ। ਸੋ ਇਹ ਬੇਨਤੀ ਹੈ ਵੀ ਜਿਹੜਾ ਇਹ ਸਮਾਂ ਹੈ, ਪਿਛਲੇ 5 ਸਾਲ ਕਾਂਗਰਸ ਦੇ ਟਾਈਮ ਤੇ ਜਿਹੜੇ ਉਹ ਖਰਾਬ ਹੋ ਗਏ ਆ, 3 ਸਾਲ ਹੁਣ ਲੰਘ ਗਏ, ਕੱਢਣ ਪਾਉਣ ਨੂੰ ਕੁਝ ਨਹੀਂ ਮਿਲਿਆ। ਜੇਕਰ ਕਿਤੇ ਵੀ ਗੱਲ ਕਰੀਏ ਤਾਂ ਡਿਵੈਲਪਮੈਂਟ ਜਾਂ ਸੁੱਖ ਸਹੂਲਤਾਂ ਦੇ ਪੱਖੋਂ ਅਕਾਲੀ ਦਲ ਨੇ ਹੀ ਜਿਹੜਾ ਪੰਜਾਬ ਦੇ ਭਲੇ ਦੀ ਗੱਲ ਕੀਤੀ ਜਾਂ ਜੋ ਵੀ ਸੁੱਖ ਸਹੂਲਤਾਂ ਮਿਲੀਆਂ ਅਕਾਲੀ ਦਲ ਦੇ ਰਾਜ 'ਚ ਮਿਲੀਆਂ। ਸੋ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਇਲੈਕਸ਼ਨ ਹੈ, ਇਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ, ਉਹਨਾਂ ਨੂੰ ਵੋਟ ਪਾ ਕੇ ਜਿਤਾਓ, ਤਾਂ ਕਿ ਜਿਹੜੇ ਪਹਿਲਾਂ ਸੇਵਾ ਨਿਮਰਤਾ ਭਾਵਨਾ ਦੇ ਨਾਲ ਸੇਵਾ ਕਰਦੇ ਸੀ, ਉਹੀ ਤਰ੍ਹਾਂ ਜਿਹੜੀ ਹੈ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਾਰੀ ਰਵੇ। ਸੋ
ਜਿਸ ਤਰ੍ਹਾਂ ਸਾਡੇ ਹਾਈ ਕਮਾਂਡ ਨੇ ਕਿਹਾ ਕਿ ਇਹ ਜਿਹੜੀ ਇਲੈਕਸ਼ਨ ਹੈਗੀ, ਅਸੀਂ ਇਹ ਇਲੈਕਸ਼ਨ ਅਸੀਂ ਲੜਨੀ ਆ, ਤਗੜੇ ਹੋ ਕੇ ਲੜਨੀ ਆ। ਪਿਛਲੇ ਦਿਨੀ ਆਪਾਂ ਮੀਟਿੰਗ ਵੀ ਕੀਤੀ ਸੀ, ਆਪਣੀ ਸਾਰੀ ਉੱਥੇ ਲੀਡਰਸ਼ਿਪ, ਜਿੰਨੇ ਕੈਂਡੀਡੇਟ ਹੈਗੇ ਸੀ ਆਪਣੇ ਸਾਰੇ ਉੱਥੇ ਆਏ ਸੀ ਤੇ ਸਾਰਿਆਂ ਨੇ ਵਿਸ਼ਵਾਸ ਦਵਾਇਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਵੀ ਕੈਂਡੀਡੇਟ ਹੈਗੇ ਆਪਾਂ ਉਹਨਾਂ ਨੂੰ ਤਗੜੇ ਹੋ ਕੇ ਉਹਨਾਂ ਨੂੰ ਜਿਤਾਉਣਾ। ਤੇ ਮੈਂ ਅੱਜ welcome ਕਰਦਾ ਜਿਹੜੇ ਹਾਈ ਕਮਾਂਡ ਵੱਲੋਂ ਸਾਡੇ ਇੱਥੇ ਅਬਜ਼ਰਵਰ ਲਾਏ ਗਏ ਆ, ਸਾਬਕਾ ਐਮਐਲਏ ਫਿਲੌਰ ਸਰਦਾਰ ਬਲਦੀਪ ਸਿੰਘ ਖਹਿਰਾ ਜੀ ਇੱਥੇ ਆਉਣ ਤੇ ਮੈਂ ਇਹਨਾਂ ਦਾ ਪਹਿਲਾਂ ਬਹੁਤ ਬਹੁਤ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਕਿ ਅੱਜ ਇੱਥੇ ਸਾਡੇ ਪਹੁੰਚੇ ਆ। ਤੇ ਮੈਂ ਜਿੱਥੇ ਆਪਣੇ ਪਾਰਟੀ ਅਹੁਦੇਦਾਰ ਤੇ ਵਰਕਰ ਜਿੰਨੇ ਆਏ ਸਾਰੇ, ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਇਹ ਇਲੈਕਸ਼ਨ ਜਿੱਤਣੀ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ 'ਚ ਉਹ ਕੰਮ ਕੀਤਾ ਹੋਇਆ ਕਿ ਲੋਕ ਅੱਜ ਆਪ ਖੁਦ ਆਪਣੇ ਮੂੰਹੋਂ ਕਹਿ ਰਹੇ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਵਿਕਾਸ ਕੀਤਾ, ਉਹ ਵਿਕਾਸ ਨਾ 2017 ਤੋਂ ਲੈ ਕੇ 2022 ਤੱਕ ਕਿਸੇ ਨੇ ਕੀਤਾ ਤੇ ਨਾ ਆਮ ਆਦਮੀ ਪਾਰਟੀ ਸਰਕਾਰ ਦੇ 3 ਸਾਲਾਂ 'ਚ ਕਿਸੇ ਨੇ ਕੀਤਾ। ਜਿਹੜੀ ਗਊਆਂ ਨੂੰ ਕਿਸੇ ਸ਼ਰਾਰਤੀ ਅਨਸਰਾਂ ਵੱਲੋਂ ਜ਼ਹਿਰ ਪਾ ਕੇ ਉਹਨਾਂ ਨੂੰ ਮਾਰਿਆ ਗਿਆ, ਅਸੀਂ ਸ਼੍ਰੋਮਣੀ ਅਕਾਲੀ ਦਲ ਇਸ ਚੀਜ਼ ਦੀ ਪੁਰਜ਼ੋਰ ਨਿਖੇਧੀ ਕਰਦਾ ਤੇ ਪ੍ਰਸ਼ਾਸਨ ਤੋਂ ਇਹ ਮੰਗ ਵੀ ਕਰਦਾ ਕਿ ਉਹਨਾਂ ਅਨਸਰਾਂ ਖਿਲਾਫ ਕੜੀ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਜੋ ਉਹ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਉਹ ਇਹ 'ਚ ਸਫਲ ਨਾ ਹੋ ਸਕਣ। ਇਹ ਮੈਂ ਪ੍ਰੈਸ ਤੋਂ ਤੁਹਾਨੂੰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ।